ਇਹ ਜਿਹੜੀ ਲੈਂਡ ਪੁਲਿੰਗ ਪਾਲਸੀ ਵਾਪਸ ਕਰਵਾਉਣ ਲਈ ਜਤੂ ਰੈਲੀ ਹੈ ਉਥੇ ਹਾਲੇ ਤਿੰਨ ਮੁੱਦੇ ਕੇਂਦਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਜੁੜੇ ਹਾਲੇ ਉਹਨਾਂ ਦਾ ਕੁਝ ਫੈਸਲਾ ਕਰਾਉਣਾ ਹਾਲੇ ਲਾਜਕੀ ਹੈ ਇਸ ਵੇਲੇ ਮੋਦੀ ਸਰਕਾਰ ਆਖਿਰ ਕਹਿੰਦੀ ਪੁਛ ਹੈ ਕਿ ਕੁਝ ਹੋਰ ਹੈ ਇੱਕ ਪਾਸੇ ਤਾਂ ਮੋਦੀ ਕਹਿੰਦਾ ਮੈਂ ਕੰਧ ਬਣਿਆ ਖੜਾ ਦੂਜੇ ਪਾਸੇ 26 ਤਾਰੀਖ ਤੋਂ ਅਮਰੀਕਾ ਤੋਂ ਨੇਗੋਸ਼ੀਏਸ਼ਨਸ ਵਾਸਤੇ ਗੱਲਬਾਤ ਕਰਨ ਵਾਸਤੇ ਜਿਹੜਾ 트럼ਪ ਦੇ ਨਾਲ ਸਮਝੌਤਾ ਅਮਰੀਕਾ ਤੇ ਭਾਰਤ ਦਾ ਸਮਝੌਤਾ ਹੁਣ ਉਹਦੇ ਲਈ ਜੀ ਮਾਰੀ ਹੈ ਜੇ ਖੇਤੀ ਸੈਕਟਰ ਡੇਰੀ ਸੈਕਟਰ ਹੋਰਦੀ ਸੈਕਟਰ ਖੋਲ ਦਿੱਤਾ ਅਮਰੀਕਾ ਲਈ ਤਾਂ ਪੰਜਾਬ ਦੀ ਖੇਤੀ ਪੰਜਾਬ ਦੀ ਨਹੀਂ ਭਾਰਤ ਦੀ ਸਾਰੀ ਖੇਤੀ ਪੰਜਾਬ ਦਾ ਭਾਰਤ ਦਾ ਸਾਰਾ ਜਿਹੜੀ ਸੈਕਟਰ ਹੋਰਦੀ ਸੈਕਟਰ ਪੂਰੀ ਤਰ੍ਹਾਂ ਬਰਬਾਦ ਹੋ ਜਾਏਗਾ ਅਸੀਂ ਕਿਸੇ ਕੀਮਤ ਤੇ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਹੁਤ ਹੀ ਹੈਵੀ ਸਬਸਿਡੀਆਂ ਨੇ ਸਾਡੇ ਇਥੇ ਕੋਈ ਸਬਸਿਡੀ ਨਹੀਂ ਪਰ ਉਹ ਸਾਨੂੰ ਘੱਟ ਭਾਅ ਦਿੱਤਾ ਜਾਂਦਾ ਤੁਸੀਂ ਮੁਕਾਬਲਾ ਨਹੀਂ ਕਰ ਸਕਾਂਗੇ ਦੂਸਰਾ ਹਾਲੇ ਪਾਣੀ ਦਾ ਮੁੱਦਾ ਬਾਕੀ ਹੈ ਪੰਜਾਬ ਦਾ ਤੱਕੀਰ ਦਾ ਪਾਣੀ ਕੈਨਸਰ ਪ੍ਰਯੋਗਤ ਹੋ ਗਿਆ ਜਿਹੜੀ ਤੀਜੀ ਤਾ ਉੱਤੇ ਇਹਦੀ ਦੰਦੀ ਜਾਣ ਵਾਲੇ ਆ ਉਹ ਪਾਣੀ ਨੂੰ ਪੀਣ ਦੇ ਲੈ ਕੇ ਇਹਨਾਂ ਫਸਲਾਂ ਨੂੰ ਲਾਉਣ ਦੇ लायक ਹੈ ਉਹਦੇ ਉੱਤੇ ਵੀ ਸਾਡੇ ਸਾਡੀ ਲੜਾਈ ਜਾਰੀ ਹੈ ਇਸੇ ਤਰ੍ਹਾਂ ਕੋਆਪਰੇਟਿਵ ਵਿਭਾਗ ਨੂੰ ਸਾਰੀ ਅਫਸਰਸ਼ਾਹੀ ਤੇ ਪੋਲੀਟੀਕਲ ਲੋਕ ਰਲਕੇ ਲੁਟਕੇ ਖਾ ਗਏ ਨੇ ਪੰਜਾਬ ਨੇ ਤਾਂ ਖਾਸ ਤੌਰ ਤੇ ਸਾਰੇ ਕੋਆਪਰੇਟਿਵ ਧਾਰੇ ਡੁੱਬ ਗਏ ਔਰ ਕਾਕੇਸ ਚੱਲ ਰਹੇ ਨੇ ਇਹ ਕੇਂਦਰ ਸਰਕਾਰ ਨਵੀਂ ਕੋਆਪਰੇਟਿਵ ਪਾਲਿਸੀ ਦਿਹਾ ਰਹੀ ਹੈ ਜਿਸ ਦੇ ਨਾਲ ਉਹਦਾ ਵੀ ਦਖਲ ਸਾਡੀ ਕੋਆਪਰੇਟਿਵ ਮੂਵਮੈਂਟ ਦੇ ਵਿੱਚ ਕੇਂਦਰ ਦਾ ਹੋ ਜਾਏਗਾ ਜਦ ਕਿ ਇਹ ਸਟੇਟ ਸਬਜੈਕਟ ਹੈ ਇਹਨਾਂ ਮਸਦਿਆਂ ਦੇ ਉੱਤੇ ਵਿਚਾਰ ਕਰਕੇ 24 ਤਾਰੀਖ ਨੂੰ ਕੋਈ ਫੈਸਲਾ ਲਿਆ ਜਾਵੇ ਇਸ ਲਈ ਮੇਰੀ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ ਇਹ ਸਾਰਿਆਂ ਦਾ ਸਾਂਝਾ ਮੁੱਦੇ ਨੇ ਜੇ ਕਿਸਾਨ बचेगा ਤਾਂ ਮਜ਼ਦੂਰ बचेगा ਜੇ ਮਜ਼ਦੂਰ बचेगा ਤਾਂ ਜਿਹੜੇ ਪਿੰਡ ਵਿੱਚ ਵਸਦੇ ਦੂਜੇ ਲੋਕ ਲੋਕ ਚੱਲ ਗਏ ਖੇਤੀ ਸਾਡਾ ਮੁੱਖ ਕਿੱਤਾ ਹੈ ਖੇਤੀ ਨਾਲ ਸਾਰੇ ਜੁੜੇ ਹੋਏ ਨੇ ਇਸ ਲਈ ਮੇਰੀ ਬੇਨਤੀ ਹੈ ਕਿ 24 ਤਾਰੀਖ 24 ਅਗਸਤ ਸਮਰਾਲੇ 10:00 ਵਜੇ ਤੋਂ ਇੱਕ ਆਚਰਣਾ ਸ਼ੁਰੂ ਹੋ ਜਾਏਗਾ ਇਹ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ 1 ਲੱਖ ਬੰਦੇ ਦਾ ਲੱਗਾ ਹੁੰਦਾ ਤਿਆਰੀ ਹੋ ਗਈ ਹੈ ਇਸ ਕਰਕੇ ਮੇਰੀ ਬੇਨਤੀ ਹੈ ਬਤੂ ਬਤ ਗਿਰਤੀ ਕੋਈ ਕਸਰ ਬਾਕੀ ਨਹੀਂ ਰਹਿਣੀ ਚਾਹੀਦੀ ਕਿਸੇ ਬਗਵੀ ਬੰਦੋ ਤਾਂ ਸਰ ਤੇ ਜਿਹੜੇ ਇਲਾਕੇ ਵਿੱਚ ਲੈਂਡ ਪੂਲਿੰਗ ਪਾਲਿਸੀ ਸੀ ਜਿੱਥੇ ਮੂਰਤਾਂ ਜਿੱਤਲੇ ਉਹਨਾਂ ਨੂੰ ਇਹਦੇ ਵਿੱਚ ਆਪਣੇ ਵੱਲੋਂ ਜੀਯੂ ਟੈਕਰੀਟਰੀ ਯੋਗਦਾਨ ਵੱਧ ਤੋਂ ਵੱਧ ਪਾਉਣਾ ਚਾਹੀਦਾ ਹੈ ਇੱਕ ਗੱਲ ਹੋਰ ਧਿਆਨ ਰੱਖਣੀ ਚਾਹੀਦੀ ਹੈ ਹਾਲੇ 165 ਕਲੋਨੀਆਂ ਪਾਈਪਲਾਈਨ ਚ ਨੇ ਇਹ ਪਿੰਡਾਂ ਕੀਤਾ ਨੋਟੀਫਿਕੇਸ਼ਨ ਦਾ ਉਡੀਕ ਹੋ ਪਤਾ ਨਹੀਂ ਕਿਲੇ ਵੇਲੇ ਇਹਨੇ ਜਾਰੀ ਕਰ ਦੇਣੀ ਇਸ ਕਰਕੇ ਇਸ ਰੈਲੀ ਦੀ ਮਹੱਤਤਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਬਸ ਤੋਂ ਬਦੀ ਗੰਟੀ ਵਿੱਚ ਆਓ ਔਰ ਰਿਕਾਰਡ ਰੈਲੀ ਕਰਕੇ ਰੈਲੀ ਨਹੀਂ ਰੈਲਾ ਕਰਕੇ ਸਰਕਾਰ ਨੂੰ ਚੇਤਾਵਨੀ ਦਈਏ ਔਰ ਜਿਹੜੀਆਂ ਮੰਗਾਂ ਬਾਕੀ ਨੇ ਉਹਨਾਂ ਬਾਰੇ ਅਲਟੀਮੇਟਮ ਦਈਏ ਉਮੀਦ ਕਰਦਾ ਕੋਈ ਆਪਣੇ ਵੱਲੋਂ ਕਸਰ ਨਹੀਂ ਛੱਡੇਗਾ ਪੁਲੀ ਜਥੇਬੰਦੀ ਕਸਰ ਨਹੀਂ ਛੱਡੇਗੀ ਮੇਰੀ ਜਥੇਬੰਦੀ ਦੇ ਸਾਰੇ ਵਰਕਰਾਂ ਨੂੰ ਖਾਸ ਤੌਰ ਤੇ ਇਹ ਹੈ ਇਹ ਆਪਣਾ ਕੰਮ ਜੋਰ-ਸ਼ੋਰ ਨਾਲ ਕਰਕੇ ਵੇਲੇ ਸੇ ਪਹੁੰਚਣਾ ਇਹਨਾਂ ਲਈ ਜਿੱਥੇ ਵਲੰਟੀਅਰਤੀ ਜਿੱਥੇ ਯੂਟੀ ਲੱਗੀ ਉਹ ਸਵੇਰੇ ਜਰਦੀ ਆ ਕੇ ਆਪੋ ਆਪਣੀ ਡਿਊਟੀ ਸਮਝ ਲੈਣਗੇ